ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਭਾਜਪਾ ਨਾਲ ਗੱਠਜੋੜ ਹੋ ਸਕਦਾ ਹੈ, ਕਿਉਂਕਿ ਸਿਆਸਤ ਇਹੋ ਜਿਹੀ ਚੀਜ਼ ਹੈ, ਉਸ ਦਾ ਕੁਝ ਵੀ ਪਤਾ ਨਹੀਂ ਕਦੋਂ ਮੋੜ ਲੈ ਲਵੇ। ਤੇ ਅਕਾਲੀ ਦਲ ਦੇ ਵਿੱਚ ਵਾਪਸੀ ਕਰਕੇ ਅਸੀਂ ਪਾਰਟੀ ਨੂੰ ਮਜ਼ਬੂਤ ਕੀਤਾ ਹੈ ਤੇ ਹੁਣ ਹਰ ਮਸਲੇ ਤੇ ਚਰਚਾ ਹੋਵੇਗੀ। ਇਹ ਬੋਲ ਨੇ ਪਰਮਿੰਦਰ ਸਿੰਘ ਢੀਂਡਸਾ ਦੇ। ਤੇ ਨਾਲ ਹੀ ਢੀਂਡਸਾ ਨੇ ਕਿਸਾਨਾਂ ਦੇ ਧਰਨੇ ਨੂੰ ਲੈ ਕੇ ਕਿਹਾ ਕਿ ਕਿਸਾਨਾਂ ਵਿੱਚ ਆਪਸੀ ਧੜੇਬੰਦੀ ਹੈ, ਜੇਕਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਤਾਂ ਇਹਨਾਂ ਦੀਆਂ ਮੰਗਾਂ ਦਾ ਹੱਲ ਹੋ ਸਕਦਾ ਹੈ।
ਦੇਖੋ, ਮੈਂ ਇਹੀ ਕਹਿਣਾ ਵੀ ਪਹਿਲੀ ਗੱਲ ਤਾਂ ਕੋਈ ਗੱਲ ਸਿਰੇ ਨਾ ਚੜ੍ਹੇ, ਚੜ੍ਹਨ ਦਾ ਇੱਕ ਤਾਂ ਕਾਰਨ ਇਹ ਵੀ ਹੈ ਵੀ ਕਿਸਾਨ ਆਪਸ 'ਚ ਵੰਡੇ ਹੋਏ ਨੇ। ਕੇਂਦਰ ਸਰਕਾਰ 'ਤੇ ਵੀ ਪ੍ਰੈਸ਼ਰ ਤਾਂ ਹੀ ਬਣੂਗਾ ਜੇ ਕਿਸਾਨ ਸਾਰੇ ਇਕੱਠੇ ਹੋਣਗੇ, ਜਥੇਬੰਦੀਆਂ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਕੇਂਦਰ ਨਾਲ ਗੱਲ ਕਰਨ। ਕੇਂਦਰ ਨੂੰ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਜਾਇਜ਼ ਮੰਗਾਂ ਘੱਟੋ ਘੱਟ ਸਾਰੀਆਂ ਮੰਨੀਆਂ ਜਾਣ। ਐਮ ਐਸ ਪੀ ਦਾ ਬਹੁਤ ਵੱਡਾ ਮੁੱਦਾ ਹੈ, ਵੱਧ ਤੋਂ ਵੱਧ ਫਸਲਾਂ 'ਤੇ ਐਮ ਐਸ ਪੀ ਦਿੱਤਾ ਜਾਵੇ। ਅਤੇ ਕਿਸਾਨ ਦਾ ਜੋ ਅੱਜ ਆਰਥਿਕ ਹਾਲਾਤ ਨੇ ਉਹ ਚਿੰਤਾਜਨਕ ਨੇ। ਇਕੱਲੇ ਕਿਸਾਨ ਦੇ ਨਹੀਂ, ਮੈਂ ਸਮਝਦਾ ਹਰ ਵਰਗ ਦੇ ਵਿੱਚ ਛੋਟਾ ਵਪਾਰੀ ਹੈ, ਛੋਟਾ ਕਿਸਾਨ ਹੈ, ਉਹਨਾਂ ਬਾਰੇ ਸਰਕਾਰ ਨੂੰ ਵਿਸ਼ੇਸ਼ ਤੌਰ 'ਤੇ ਅੱਜ ਸੋਚਣ ਦੀ ਲੋੜ ਹੈ। ਬਜਟ 'ਚ ਕੀ ਹੈ ਦੱਸੋ? ਕੁਛ ਵੀ ਨਹੀਂ ਬਜਟ 'ਚ। ਲੋਕ ਤਾਂ ਵਿਚਾਰੀਆਂ ਜਨਾਨੀਆਂ ਬੀਬੀਆਂ ਸਾਡੀਆਂ ਉਡੀਕ ਰਹੀਆਂ ਸੀ ਵੀ ਸਾਨੂੰ ਹਜ਼ਾਰ ਰੁਪਇਆ ਮਿਲੂਗਾ, ਪਰ ਇਹ ਹੁਣ ਤੀਜਾ ਬਜਟ ਵੀ ਲੰਘ ਗਿਆ। ਦੇਖੋ, ਤਿੰਨ ਸਾਲ ਤਾਂ ਹੁਣ ਮਤਲਬ ਇਹ ਬਜਟ ਪੂਰੇ ਇੱਕ ਪੂਰੇ ਸਾਲ ਵਾਸਤੇ ਹੈ। ਸੋ ਤਿੰਨ ਸਾਲ ਲੰਘ ਗਏ, ਫਿਰ ਕੀ ਰਹਿ ਕੀ ਰਹਿ ਜਾਣਾ? ਉਹ ਤਾਂ ਵਿਚਾਰੀਆਂ ਉਡੀਕੀ ਜਾਂਦੀਆਂ। ਉਹਨਾਂ ਦਾ ਤਾਂ ਮੈਨੂੰ ਲੱਗਦਾ ਸਾਰੀਆਂ ਦਾ ਤਕਰੀਬਨ ਚੌਵੀ ਚੌਵੀ ਹਜ਼ਾਰ ਰੁਪਇਆ ਤਾਂ ਹੁਣ ਸਰਕਾਰ ਪ੍ਰਤੀ ਬਕਾਇਆ ਹੋ ਗਿਆ ਇੱਕ ਜਨਾਨੀ ਦਾ।
ਠੀਕ ਹੈ ਜੀ।
ਹੁਣ ਦੇਖਦੇ ਹਾਂ ਕਦ ਦੇਣਗੇ ਉਹ ਤਾਂ।
ਵਿਕਾਸ ਨੂੰ ਕਿਵੇਂ ਲੈ ਕੇ ਜਾਊਗਾ ਅੱਗੇ ਇਹ ਬਜਟ? ਜਿਹੜਾ ਹਜ਼ਾਰ ਰੁਪਏ ਦੀ ਗੱਲ ਕਰੀਏ।
ਵਿਕਾਸ ਵਿਕਾਸ ਤਾਂ ਮੇਰੀ ਗੱਲ ਸੁਣ, ਦੋ ਸਾਲ ਹੋ ਗਿਆ ਵਿਕਾਸ ਤਾਂ, ਵਿਕਾਸ ਛੱਡੋ, ਇਹਨਾਂ ਤੋਂ ਤਾਂ ਰਿਪੇਅਰ ਨਹੀਂ ਹੁੰਦੀਆਂ ਸੜਕਾਂ।
ਠੀਕ ਹੈ।
ਸੜਕਾਂ ਦਾ ਤੁਸੀਂ ਪਿੰਡਾਂ ਜਾ ਕੇ ਤੁਸੀਂ ਕਿਸੇ ਸੜਕ 'ਤੇ ਚਲੇ ਜਾਓ, ਤਹਿਸ ਨਹਿਸ ਟੁੱਟੀਆਂ ਪਈਆਂ, ਜਿਹੜੀਆਂ ਪਿੱਛੇ ਹੋ ਗਈ ਰਿਪੇਅਰ ਹੋ ਗਈ। ਹੁਣ ਇਹਨਾਂ ਨੇ ਦੋ ਸਾਲਾਂ 'ਚ ਕੁਛ ਨਹੀਂ ਕੀਤਾ। ਫਿਰ ਸ਼ਹਿਰਾਂ ਦੇ ਵਿੱਚ ਵਿਕਾਸ ਦੀ ਗੱਲ ਕਰ ਲਓ, ਇੱਕ ਰੁਪਈਆ ਕਿਤੇ ਲੱਗਿਆ ਹੋਵੇ? ਜਿਹੜੀਆਂ ਕੋਈ ਵਾਟਰ ਵਰਕਸ ਖੜ੍ਹੇ ਨੇ ਖੜ੍ਹੇ ਨੇ ਉਹਨਾਂ ਨੂੰ ਕੋਈ ਰਿਪੇਅਰ ਕਰ ਨਹੀਂ ਆ ਰਿਹਾ। ਸੋ ਬਹੁਤ ਵਿਕਾਸ ਦਾ ਬੁਰਾ ਹਾਲ ਹੈ। ਅਤੇ ਇਹ ਇਹ ਮਤਲਬ ਵਿਕਾਸ ਵੱਲ ਤਾਂ ਇਹਨਾਂ ਦਾ ਧਿਆਨ ਹੀ ਨਹੀਂ, ਮੈਨੂੰ ਲੱਗਦਾ ਹੈ ਹੀ ਨਹੀਂ ਕੋਈ ਧਿਆਨ ਵਿਕਾਸ ਵੱਲ।
ਇੱਕ ਢੀਂਡਸਾ ਸਾਹਿਬ ਹੋਰ ਦੱਸੋ, ਜਿੱਦਾਂ ਸੁਨੀਲ ਜਾਖੜ ਕਹਿੰਦੇ ਨੇ ਵੀ ਪੰਜਾਬ ਲਈ ਖੁਸ਼ਹਾਲੀ ਲਈ, ਵਿਕਾਸ ਲਈ, ਤਰੱਕੀ ਲਈ, ਅਮਨ ਸ਼ਾਂਤੀ ਲਈ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ ਹੈ, ਤੁਸੀਂ ਸਮਝਦੇ ਹੋ ਵੀ ਜ਼ਰੂਰੀ ਹੈ ਪੰਜਾਬ ਦੇ ਵਿਕਾਸ ਲਈ?
ਦੇਖੋ, ਗੱਲ ਇਹ ਹੈ, ਕੇਂਦਰ ਨਾਲ ਕੇਂਦਰ ਤੋਂ ਬਿਨਾਂ ਕੋਈ ਸੂਬਾ ਤਰੱਕੀ ਨਹੀਂ ਕਰ ਸਕਦਾ। ਕੇਂਦਰ ਦੇ ਨਾਲ ਚੰਗੇ ਸੁਖਾਵੇਂ ਸੰਬੰਧ ਹੋਣਗੇ, ਉਹਦਾ ਫਾਇਦਾ ਤਾਂ ਹੁੰਦਾ ਹੀ ਆ। ਪਰ ਕਿਤੇ ਨਾ ਕਿਤੇ ਜਾਖੜ ਸਾਹਿਬ ਦੀ ਮੈਂ ਗੱਲ ਦੀ ਭਾਵਨਾ ਨੂੰ ਸਤਿਕਾਰ ਕਰਦਾ, ਪਰ ਉਹਦੇ ਨਾਲ ਕਈ ਜਿਹੜੇ ਇਸ਼ੂਜ਼ ਹੁੰਦੇ ਨੇ ਸਟੇਟਾਂ ਦੇ, ਉਹ ਵੀ ਸਮਝਦੇ ਨੇ, ਜਾਣਦੇ ਨੇ ਸਾਰੇ ਇਸ਼ੂਜ਼ ਨੂੰ। ਸਾਡੇ ਪੰਥਕ ਮਸਲੇ ਨੇ, ਕੋਈ ਦੂਜੇ ਨੇ, ਅਸੀਂ ਵੀ ਗੱਲ ਕਰਦੇ ਰਹੇ ਹਾਂ। ਤਕਰੀਬਨ ਚਾਰ ਵਾਰੀ ਅਸੀਂ ਅਮਿਤ ਸ਼ਾਹ ਜੀ ਨੂੰ ਮਿਲਿਆ ਮੈਂ ਤੇ ਢੀਂਡਸਾ ਸਾਹਿਬ ਪਿਛਲੇ ਸਮੇਂ ਦੌਰਾਨ, ਤਕਰੀਬਨ ਇਹ ਦੋ ਸਾਲ ਦੇ ਵਿੱਚ, ਤੇ ਚਾਰਾਂ ਦੇ ਵਿੱਚੋਂ ਤਿੰਨ ਵਾਰੀ ਅਸੀਂ ਪੰਜਾਬ ਦੀ ਕਿਸਾਨੀ ਦੀ ਤੇ ਜਿਹੜਾ ਹੈ ਜਿਹੜਾ ਪੰਜਾਬ ਦੇ ਜਿਹੜੇ ਬੰਦੀ ਸਿੰਘਾਂ ਦੀ, ਇਹਨਾਂ ਦੀ ਗੱਲ ਕੀਤੀ ਹੈ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ, ਪਰ ਹੋਇਆ ਕੁਝ ਨਹੀਂ। ਸੋ ਐਸੇ ਕਈ ਮਸਲੇ ਨੇ ਜਿਹੜੇ ਜਿਨ੍ਹਾਂ ਬਾਰੇ ਕੇਂਦਰ ਨੂੰ ਥੋੜ੍ਹੀ ਹਮਦਰਦੀ ਦਿਖਾਉਣੀ ਚਾਹੀਦੀ ਹੈ। ਅਸੀਂ ਤਾਂ ਜਿਹੜਾ ਹੈ ਬਹੁਤ ਇਸ ਗੱਲ ਨੂੰ, ਸਾਡੇ ਵਾਸਤੇ ਤਾਂ, ਪੰਜਾਬ ਵਾਸਤੇ ਤਾਂ ਕੇਂਦਰ ਦੀ ਸਪੋਰਟ ਬਹੁਤ ਜ਼ਰੂਰੀ ਹੈ, ਇਸ ਦਾ ਕੋਈ ਦੋ ਰਾਏ ਹੈ ਹੀ ਨਹੀਂ।
ਹੁਣ ਅਕਾਲੀ ਦਲ ਇੱਕ ਹੋ ਗਿਆ, ਕੋਈ ਹੋਰ ਪ੍ਰੈਸ਼ਰਾਈਜ਼ ਕਿਸ ਤਰੀਕੇ ਨਾਲ ਵੱਡੇ ਢੀਂਡਸਾ ਸਾਹਿਬ ਕਰਨਗੇ ਅ, ਕਿਸਾਨੀ ਮੁੱਦਿਆਂ ਨੂੰ ਲੈ ਕੇ?
ਕੋ ਤਾਂ ਹੁਣ ਪਾਰਟੀ ਦੇ ਵਿੱਚ ਅਸੀਂ ਇਕੱਠੇ ਬੈਠ ਕੇ ਫੈਸਲਾ ਕਰਕੇ ਅੱਗੇ ਤੁਰਾਂਗੇ। ਇਕੱਲੇ ਢੀਂਡਸਾ ਸਾਹਿਬ ਤਾਂ ਨਹੀਂ, ਹੁਣ ਜੋ ਤਾਂ ਇੱਕ ਜਦ ਆਪਾਂ ਇਕੱਠੇ ਹੋ ਗਏ ਫਿਰ ਤਾਂ ਸਾਰੀਆਂ ਗੱਲਾਂ 'ਤੇ ਰਾਏ ਕਰਕੇ ਚੱਲਾਂਗੇ ਅੱਗੇ।
ਕੋਈ ਭਾਜਪਾ ਵੱਲੋਂ ਆਫਰ ਹੈਗੀ ਹੈ ਵੱਡੇ ਢੀਂਡਸਾ ਸਾਹਿਬ ਜਿਵੇਂ ਇਨ ਟੱਚ ਨੇ ਜ਼ਿਆਦਾ, ਵੀ ਕੋਈ ਸਮਝੌਤੇ ਦੀ ਵਿਚੋਲਗੀ ਤਾਂ ਕੋਈ ਨਾ ਕੋਈ ਕਰਦਾ ਹੀ?
ਨਹੀਂ ਨਹੀਂ, ਹਜੇ ਕੋਈ ਨਹੀਂ, ਐਸੀ ਕੋਈ ਗੱਲ ਨਹੀਂ। ਢੀਂਡਸਾ ਸਾਹਿਬ ਵੱਲੋਂ ਕੋਈ ਨਹੀਂ ਹਜੇ ਕੋਈ ਕਦਮ। ਬਾਕੀ ਜਿਹੜਾ ਹੈ ਇਹਨਾਂ ਦੀ ਕੋਈ ਪਾਰਟੀ ਦੀ ਚੱਲ ਰਹੀ ਹੋਵੇ ਤਾਂ ਮੈਨੂੰ ਪਤਾ ਨਹੀਂ।
ਇਕੱਠੇ ਹੋਣ ਨਾਲ ਕਿਹੋ ਜਿਹਾ ਫਰਕ ਪਿਆ ਰਾਜਨੀਤੀ ਤੇ ਪੰਜਾਬ ਦੀ ਤੇ ਅਕਾਲੀ ਦਲ?
ਜਦ ਦੋ ਪਰਿਵਾਰ ਕਹਿ ਲਓ, ਦੋ ਭਰਾ ਕਹਿ ਲਓ ਜਾਂ ਦੋ ਵਿਅਕਤੀ ਕਹਿ ਲਓ, ਕੋਈ ਵੀ ਕਿਸੇ ਵੀ ਕਿਸੇ ਤਰੀਕੇ ਨਾਲ ਜਦ ਇਕੱਠੇ ਹੁੰਦੇ ਆ ਤਾਂ ਉਹਦੇ ਨਾਲ ਮਜ਼ਬੂਤੀ ਤਾਂ ਮਿਲਦੀ ਹੈ। ਅਤੇ ਸਾਡਾ ਮਕਸਦ ਵੀ ਇਹੀ ਸੀ ਅਤੇ ਇਹਦੇ ਨਾਲ ਵਰਕਰਾਂ ਦੇ ਵਿੱਚ ਉਤਸ਼ਾਹ ਹੈ, ਸਾਡੀ ਲੀਡਰਸ਼ਿਪ ਦੇ ਵਿੱਚ ਵੀ ਉਤਸ਼ਾਹ ਹੈ। ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਜਿੰਨੀ ਥਾਂ ਮੈਂ ਗਿਆ, ਮੈਂ ਹੋਰ ਜ਼ਿਲ੍ਹਿਆਂ 'ਚ ਵੀ, ਮਾਨਸਾ 'ਚ ਵੀ ਮੈਂ ਦੇਖਿਆ, ਹੁਸ਼ਿਆਰਪੁਰ ਵੀ ਜਾ ਕੇ ਉੱਥੇ ਵੀ ਦੇਖਿਆ, ਸਾਰੀ ਜਗ੍ਹਾ ਵਰਕਰਾਂ 'ਚ ਬਹੁਤ ਉਤਸ਼ਾਹ ਹੈ।
ਢੀਂਡਸਾ ਨੇ ਕਿਹਾ ਕਿ ਬਜਟ ਦੇ ਵਿੱਚ ਪੰਜਾਬ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ। ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦੀ ਗਰੰਟੀ ਕਹੀ ਸੀ, ਜੋ ਕਿ ਇਸ ਬਜਟ ਦੇ ਵਿੱਚ ਨਹੀਂ ਮਿਲੀ। haqeeqat TV ਪੰਜਾਬੀ ਲਈ ਲਹਿਰਾ ਗਾਗਾ ਤੋਂ ਅਨਿਲ ਜੈਨ ਦੀ ਰਿਪੋਰਟ।